ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਉਹ ਵੀਡੀਓ ਹੈਗੀ ਹੈ ਕਿ ਜਿਹੜੇ ਦਾ ਪੰਜਾਬ ਅਤੇ ਸਾਡੇ ਪੰਜਾਬ ਦੇ ਵਿੱਚ ਕੰਮ ਕਰਦੇ ਰਹੇ ਸਹਿਜ ਮਨੀ ਹਰਾਂ ਦੀ ਲਾਈਫ ਦੇ ਬਾਰੇ। ਉਹਨਾਂ ਦਾ ਆਪਦਾ ਖੁਦ ਦਾ ਵੀ ਚੈਨਲ ਹੈਗਾ, ਜਿਸ ਦੇ ਉੱਤੇ 2.5 ਲੱਖ ਤੋਂ ਵੱਧ ਸਬਸਕ੍ਰਾਈਬਰ ਹੈਗੇ। ਆਪਾਂ ਉਹਨਾਂ ਦੇ ਬਾਰੇ ਗੱਲ ਕਰਾਂਗੇ ਕਿ ਹਾਂ ਕਿ ਉਹ ਕਿਸ ਤਰ੍ਹਾਂ, ਉਹ ਕੌਣ ਨੇ ਤੇ ਉਹ ਕਿੱਥੇ ਪਹਿਲਾਂ ਉਹਨਾਂ ਨੇ ਕੰਮ ਕੀਤਾ, ਕਿਸ ਕਾਰਨ ਉਹਨਾਂ ਨੂੰ ਕੰਮ ਛੱਡਣਾ ਪਿਆ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਪਰਿਵਾਰ ਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ, ਸਹਿਜ ਦੇ ਵੀ ਤੇ ਮਨੀ ਦੇ ਵੀ, ਠੀਕ ਹੈ। ਬਾਅਦ ਚ ਆਪਾਂ ਦੱਸਾਂਗੇ ਕਿ ਉਹ ਕਿਸ ਤਰ੍ਹਾਂ ਉਹ ਬਾਹਰ ਗਏ ਨੇ, ਉਹ ਕਿਹੜੀ ਕੰਟਰੀ ਗਏ ਨੇ, ਕਿਹੜੇ ਸ਼ਹਿਰ ਗਏ ਨੇ, ਇਹ ਵੀ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਤੇ ਫਿਰ ਆਪਾਂ ਗੱਲ ਕਰਾਂਗੇ ਉਹਨਾਂ ਦੇ ਘਰੇ ਜੋ ਬੇਬੀ ਨੇ ਜਨਮ ਲਿਆ ਉਸ ਬਾਰੇ, ਉਸ ਦੇ ਨਾਮ ਦੇ ਬਾਰੇ ਤੇ ਉਹ ਕੀ ਜੈਂਡਰ ਹੈ ਉਸ ਦੇ ਬਾਰੇ। ਆਪਾਂ ਸਾਰੀ ਉਹਨਾਂ ਦੀ ਜਿਹੜੀ ਲਾਈਫ ਸਟੋਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਨਾਂ ਦੇ ਆਉਣ ਦੇ ਉੱਤੋਂ ਤੇ ਹੁਣ ਉਹ ਵਲੌਗਿੰਗ ਕਿਉਂ ਨਹੀਂ ਕਰਦੇ ਤੇ ਪਹਿਲਾਂ ਕਿਉਂ ਉਹਨਾਂ ਵਲੌਗਿੰਗ ਛੱਡੀ, ਆਪਾਂ ਇਹ ਸਾਰੀਆਂ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂਗੇ। ਉਹ ਕੰਮ ਕਿੱਥੇ ਕਰਦੇ ਨੇ, ਕੀ ਕੰਮ ਕਰਦੇ ਰਹੇ ਨੇ ਪਹਿਲਾਂ, ਇਹ ਸਾਰੀਆਂ ਗੱਲਾਂ ਆਪਾਂ ਸ਼ੇਅਰ ਕਰਾਂਗੇ। ਜਿੰਨੀ ਵੀ ਜਾਣਕਾਰੀ ਹੋਈ ਹੈ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਉਹਨਾਂ ਦੇ ਸਾਰੇ ਮਤਲਬ ਸਵਾਲਾਂ ਦੇ ਜਵਾਬ ਮਿਲਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਹਿਜ ਦਾ। ਸਹਿਜ ਦਾ ਪੂਰਾ ਨਾਮ ਹੈਗਾ ਸਹਿਜਬੀਰ, ਠੀਕ ਹੈ। ਉਸ ਦਾ ਪਿੰਡ ਗੁਰਦਾਸਪੁਰ ਦੇ ਤਹਿਸੀਲ ਬਟਾਲਾ ਦੇ ਵਿੱਚ ਹੈਗਾ ਹੈ, ਠੀਕ ਹੈ। ਉਸਨੇ ਬੀਟੈਕ ਕੀਤੀ ਹੋਈ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਹੀ, ਤੇ ਸਹਿਜ ਨੇ ਉੱਥੇ ਹੀ ਬੀਟੈਕ ਕੀਤੀ ਹੈ। ਉਸ ਤੋਂ ਬਾਅਦ ਉਸਨੇ ਆਈਲੈਟਸ ਕੀਤੀ ਸੀ ਤੇ 6.5 ਬੈਂਡ ਆਏ ਸੀ। ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਅਤੇ ਉਹ ਇਕੱਲਾ ਤੇ ਇੱਕ ਉਸ ਦੀ ਸਿਸਟਰ ਹੈ, ਠੀਕ ਹੈ, ਤੇ ਇਕੱਲਾ ਮੁੰਡਾ ਹੈ ਤੇ ਇੱਕ ਉਹਨਾਂ ਦੀ ਭੈਣ ਹੈ। ਜਿਹੜੀ ਉਹਨਾਂ ਦੀ ਮੰਮਾ ਹੈ, ਉਸ ਦਾ ਨਾਮ ਰਾਜ ਕੌਰ ਹੈ ਤੇ ਉਹ ਗੌਰਮੈਂਟ ਟੀਚਰ ਹੈ, ਤੇ ਜਿਹੜੇ ਉਹਨਾਂ ਦੇ ਡੈਡੀ ਨੇ, ਉਹ ਨਵਤੇਜ ਸਿੰਘ ਨੇ ਤੇ ਉਹ ਸਬ ਇੰਸਪੈਕਟਰ ਪੁਲਿਸ ਦੇ ਵਿੱਚ ਹੈਗੇ ਨੇ, ਠੀਕ ਹੈ। ਜਿਹੜੀ ਉਹਨਾਂ ਦੀ ਭੈਣ ਹੈ, ਉਹਦਾ ਨਾਂ ਸ਼ੁਭਨਮ ਹੈ, ਪ੍ਰੀਤ ਕੌਰ ਹੈ ਤੇ ਉਹ ਫਰੀਦਕੋਟ ਦੇ ਵਿੱਚ ਵਿਆਹੀ ਹੋਈ ਹੈ, ਤੇ ਜਿਹੜਾ ਉਸ ਦਾ ਹਸਬੈਂਡ ਹੈ, ਉਸ ਦਾ ਨਾਮ ਲਵਪ੍ਰੀਤ ਸਿੰਘ ਹੈ ਤੇ ਉਹ ਕੈਨੇਡਾ ਦੇ ਵਿੱਚ ਹੈਗੇ ਨੇ ਤੇ ਉਹਨਾਂ ਦਾ ਇੱਕ ਬੇਟਾ ਵੀ ਹੈ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਸਹਿਜ ਵੀਰ ਦੀ ਲਾਈਫ ਪਾਰਟਨਰ ਮਨੀ ਦੇ ਬਾਰੇ। ਉਸ ਦਾ ਪੂਰਾ ਨੇਮ ਹੈਗਾ ਏ ਮਨਪ੍ਰੀਤ ਕੌਰ ਤੇ ਉਸਨੇ ਨਰਸਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਉਸਨੇ 2 ਸਾਲ ਜੌਬ ਵੀ ਕੀਤੀ ਹੋਈ ਹੈ। ਤੇ ਫਿਰ ਆਪਾਂ ਅੱਗੇ ਹੁਣ ਆਪਾਂ ਮਨੀ ਦੀ ਜਿਹੜੀ ਫੈਮਿਲੀ ਹੈ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ, ਠੀਕ ਹੈ। ਜਿਹੜੀ ਉਸ ਦੀ ਫੈਮਿਲੀ ਦੇ ਵਿੱਚ ਹੈਗੀ ਉਸ ਦੀ ਮੰਮੀ ਤੇ ਉਸ ਦੀ ਭੈਣ ਤੇ ਇੱਕ ਉਸ ਦਾ ਭਰਾ, ਠੀਕ ਹੈ। ਜਿਹੜੀ ਉਹਨਾਂ ਦੀ ਭੈਣ ਹੈ, ਉਸ ਦਾ ਨਾਂ ਰਮਨਪ੍ਰੀਤ ਕੌਰ ਹੈ ਤੇ ਜਿਹੜਾ ਉਸ ਦਾ ਭਰਾ ਹੈਗਾ, ਉਸ ਦਾ ਨਾਂ ਸ਼ਮਸ਼ੇਰ ਸਿੰਘ ਹੈ। ਤੇ ਜਿਹੜੀ ਉਸ ਦੀ ਮੰਮਾ ਹੈ, ਉਸ ਦਾ ਨਾਂ ਹਰਜਿੰਦਰ ਕੌਰ ਹੈ। ਉਹ ਵੀ ਦਾ ਪੰਜਾਬ ਸਾਡਾ ਪੰਜਾਬ ਦੇ ਵਿੱਚ ਕਰਦੇ ਨੇ, ਸ਼ਾਰਟ ਫਿਲਮਸ ਦੇ ਵਿੱਚ ਕੰਮ ਕਰਦੇ ਨੇ ਤੇ ਉਹਨਾਂ ਦਾ ਪਾਪਾ ਦਾ ਨਾਮ ਬਲਵੀਰ ਸਿੰਘ ਹੈ, ਪਰ ਉਹ ਇਸ ਦੁਨੀਆ ਤੇ ਨਹੀਂ ਹੈਗੇ। ਉਹ ਸਹਿਜ ਮਨੀ ਹਰਾਂ ਦੇ ਵਿਆਹ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਤੇ ਇਹ ਉਹਨਾਂ ਦੇ ਸਹਿਜ ਅਤੇ ਮਨੀ ਦੇ ਪੂਰੇ ਪਰਿਵਾਰ ਦੇ ਬਾਰੇ ਇਹ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਹੈਗੇ ਆ। ਤੇ ਇਸ ਤਰ੍ਹਾਂ ਬਾਕੀ ਗੱਲ ਕਰਦੇ ਹਾਂ, ਉਸਨੇ ਵੀ ਪਹਿਲਾਂ ਸਹਿਜ ਨੇ ਆਈਲੈਟਸ ਕੀਤੀ ਸੀ, ਉਹ ਕੈਨੇਡਾ ਜਾਣਾ ਚਾਹੁੰਦਾ ਸੀ ਤੇ ਕੈਨੇਡਾ ਦੀ ਉਸਨੇ ਟੋਰਾਂਟੋ ਦੀ ਫਾਈਲ ਵੀ ਲਾਈ ਹੋਈ ਸੀ, ਜਦੋਂ ਕਿ ਲੋਕਡਾਊਨ ਸੀ। ਲੋਕਡਾਊਨ ਦੇ ਹੋਣ ਕਰਕੇ ਉਹਨਾਂ ਤੋਂ ਉੱਧਰ ਨਹੀਂ ਜਾਇਆ ਗਿਆ ਤੇ ਇਸ ਦੇ ਦੌਰਾਨ ਹੀ ਉਹ ਇੱਧਰ ਸ਼ਾਰਟ ਫਿਲਮਾਂ ਦੇ ਵਿੱਚ ਆ ਜਾਂਦੇ ਆ ਵਿੱਕੀ ਤੇ ਪ੍ਰੀਤੀ ਦੇ ਨਾਲ। ਉਹ ਪਹਿਲਾਂ ਟਿਕਟੋਕ ਤੇ ਵੀਡੀਓਜ਼ ਬਣਾਉਂਦੇ ਸੀ, ਫਿਰ ਉਹਨਾਂ ਨੇ ਬੈਠ ਕੇ ਸੋਚਿਆ ਕਿ ਕਿਉਂ ਨਾ ਆਪਾਂ ਵੀ YouTube ਤੇ ਫੇਸਬੁੱਕ ਤੇ ਵਗੈਰਾ ਵੀਡੀਓਜ਼ ਅਪਲੋਡ ਕਰੀਏ। ਫਿਰ ਉਹਨਾਂ ਨੇ ਇਸੇ ਤਰ੍ਹਾਂ ਬਹਿ ਕੇ ਵਿਚਾਰ ਕੀਤਾ ਤੇ ਉਹਨਾਂ ਨੇ ਵੀਡੀਓ ਪਾਉਣ ਦੀ ਸ਼ੁਰੂਆਤ ਕੀਤੀ ਕਿ ਹਾਂ ਕਿ ਆਪਾਂ ਇਸ ਤਰ੍ਹਾਂ ਹੁਣ ਵੀਡੀਓ ਪਾਵਾਂ ਕਰਾਂਗੇ, ਜਿਸ ਵਜ੍ਹਾ ਕਿ ਉਹਨਾਂ ਨੂੰ ਲੋਕਾਂ ਨੇ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਪਿਆਰ ਦਿੱਤਾ ਤੇ ਉਹਨਾਂ ਦੇ ਚੈਨਲ ਬਹੁਤ ਹੀ ਵਧੀਆ ਚੱਲ ਪਿਆ ਸੀ ਤੇ ਬਹੁਤ ਜ਼ਿਆਦਾ ਘੈਂਟ ਉਹਨਾਂ ਨੂੰ ਰਿਸਪੌਂਸ ਮਿਲਿਆ ਸੀ। ਉਸ ਤੋਂ ਬਾਅਦ ਜਿਹੜੇ ਹੈਗੇ ਸੀ ਵਿੱਕੀ, ਸਹਿਜਵੀਰ ਦੇ ਸਾਰੇ ਪਰਿਵਾਰ ਦੇ ਮੈਂਬਰ ਵੀ ਕੰਮ ਕਰਨ ਲੱਗ ਪਏ ਸੀ। ਉਹਨਾਂ ਦੀ ਮੰਮਾ ਭਾਵੇਂ ਗੌਰਮੈਂਟ ਟੀਚਰ ਸੀ, ਫਿਰ ਵੀ ਉਹ ਵੀਡੀਓਜ਼ ਦੇ ਵਿੱਚ ਵੀ ਨਾਲ ਨਾਲ ਕੰਮ ਕਰਦੀ ਸੀ ਜਦੋਂ ਫ੍ਰੀ ਟਾਈਮ ਹੁੰਦਾ ਸੀ। ਤੇ ਉਹਨਾਂ ਦੇ ਪਾਪਾ ਬਹੁਤ ਘੱਟ ਫਿਲਮਾਂ ਦੇ ਵਿੱਚ ਕੰਮ ਕੀਤਾ, ਕਿਉਂਕਿ ਉਹਨਾਂ ਦੀ ਡਿਊਟੀ ਕਦੇ ਦਿਨ ਦੀ ਕਦੇ ਰਾਤ ਦੀ ਹੁੰਦੀ ਸੀ, ਇਸ ਕਰਕੇ ਜ਼ਿਆਦਾ ਨਹੀਂ ਸੀ ਕਰਦੇ। ਤੇ ਉਹ ਪ੍ਰੀਤੀ ਵਿੱਕੀ ਨਾਲ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਵਧੀਆ ਰਿਸ਼ਤਾ ਬਣ ਗਿਆ ਸੀ। ਤੇ ਫਿਰ ਉਹ ਕਦੇ ਉੱਥੇ ਜਾ ਕੇ ਤੇ ਕਦੇ ਉਹ ਇੱਥੇ ਆਣ ਕੇ ਇਸ ਤਰ੍ਹਾਂ ਉਹ ਵੀਡੀਓ ਬਣਾਉਂਦੇ ਹੁੰਦੇ ਸੀ। ਵੀਡੀਓ ਬਣਾਉਂਦੇ ਬਣਾਉਂਦੇ ਇਸੇ ਤਰ੍ਹਾਂ ਉਹ ਅੱਗੇ ਵੱਧਦੇ ਗਏ। ਇਸ ਤੋਂ ਬਾਅਦ ਉਹ ਸਾਰੇ ਜਿਵੇਂ ਕਿ ਨਾ ਤੁਹਾਨੂੰ ਪਤਾ ਹੈ ਕਿ ਜੌਬਸ ਵਾਲੇ ਸੀ ਤੇ ਇਸ ਕਰਕੇ ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਸੀ ਇੱਕ ਥਾਂ ਦੂਜੀ ਥਾਂ ਤੇ ਜਾ ਕੇ ਵੀਡੀਓਜ਼ ਵਗੈਰਾ ਬਣਾਉਣਾ। ਤੇ ਇਸ ਕਰਕੇ ਉਹਨਾਂ ਨੂੰ ਹੌਲੀ ਹੌਲੀ ਇਸ ਚੀਜ਼, ਇੱਕ ਸਹਿਜ ਨੂੰ ਸ਼ੌਂਕ ਸੀ ਬਾਹਰ ਜਾਣ ਦਾ, ਇਸ ਕਰਕੇ ਵੀ ਇਹ ਉਸ ਨੇ ਸੋਚਿਆ ਸੀ ਕਿ ਮੈਂ ਬਾਹਰ ਹੀ ਜਾਣਾ, ਇਸ ਕਰਕੇ ਲੋਕਡਾਊਨ ਦੇ ਵਿੱਚ ਕੰਮ ਕਰਦਾ ਰਿਹਾ। ਬਾਅਦ ਵਿੱਚ ਉਸਨੇ ਸੋਚਿਆ ਕਿ ਹਾਂ ਮੈਂ ਬਾਹਰ ਨਾ ਜਾਵਾਂ, ਤੇ ਪਰ ਲੋਕਡਾਊਨ ਕਰਕੇ ਉਹ ਉਸਦਾ ਕੈਨੇਡਾ ਦਾ ਨਾ ਬਣ ਸਕਿਆ। ਫਿਰ ਉਸਨੇ ਯੂਕੇ ਦਾ ਟਰਾਈ ਕੀਤਾ ਸਟੱਡੀ ਵੀਜ਼ਾ, ਫਿਰ ਉਸਨੇ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਉਹ ਪਹੁੰਚ ਗਿਆ। ਤੇ ਇਸ ਤੋਂ ਬਾਅਦ ਉਸ ਨੂੰ ਹੁਣ 2 ਤੋਂ ਉੱਪਰ ਹੋ ਗਏ, 2-3 ਸਾਲ ਹੋ ਗਏ ਨੇ ਉੱਧਰ ਗਿਆ ਹੋਏ ਨੂੰ। ਉਸ ਦੀ ਸਟੱਡੀ ਉੱਧਰ 2 ਸਾਲ ਦੀ ਸੀ ਤੇ ਉਸ ਨੇ ਗਈ ਸੀ ਤੇ ਉਸ ਤੋਂ 10 ਦਿਨਾਂ ਦੇ ਕਿ ਮਤਲਬ ਕਿ ਡਿਫਰੈਂਸ ਦੇ ਵਿੱਚ ਹੀ ਉਸ ਦੀ ਜਿਹੜੀ ਵਾਈਫ ਹੈ ਮਨੀ ਦਾ ਵੀ ਆ ਗਿਆ ਸੀ ਵੀਜ਼ਾ। ਤੇ ਮਨੀ ਦਾ ਪੂਰਾ ਨਾਮ ਹੈਗਾ ਮਨਪ੍ਰੀਤ, ਠੀਕ ਹੈ। ਤੇ ਉਸ ਦਾ ਵੀ ਵੀਜ਼ਾ ਆ ਗਿਆ ਸੀ। ਫਿਰ ਉਹ ਵੀ ਕਿ ਉਹ ਇਕੱਠੇ ਹੀ ਗਏ ਸੀ ਉੱਧਰ। ਤੇ ਉੱਧਰ ਉਹ ਆਪਦੇ ਕਮਲ ਭੈਣ ਕੋਲ ਗਏ ਸੀ, ਕਿ ਚਾਚੇ ਤਾਏ ਦੀ ਕੁੜੀ, ਕਜ਼ਨ ਕੋਲ ਕਹਿ ਸਕਦੇ ਜੇ। ਤੇ ਉੱਧਰ ਜਾ ਕੇ ਉਹ ਰਹੇ ਸੀ ਤੇ ਫਿਰ ਉਹਨਾਂ ਨੇ ਕੈਫੇ ਦੇ ਵਿੱਚ ਕੰਮ ਕੀਤਾ ਸੀ ਤੇ ਉਹ ਯੂਕੇ ਦੇ ਵਿੱਚ ਸਕਾਟਲੈਂਡ ਦੇ ਵਿੱਚ ਰਹਿੰਦੇ ਸੀ। ਤੇ ਫਿਰ ਉਹਨਾਂ ਨੇ ਹੌਲੀ ਹੌਲੀ ਕੈਫੇ ਦੇ ਵਿੱਚ ਦੋਵਾਂ ਨੇ ਕੰਮ ਕੀਤਾ, ਮਿਹਨਤ ਕੀਤੀ, ਪਰ ਉਹਨਾਂ ਨੂੰ ਸ਼ੌਂਕ ਸੀ ਉੱਧਰ ਹੀ ਰਹਿਣ ਦਾ ਤੇ ਕੈਨੇਡਾ ਦਾ ਉੱਧਰ ਨਹੀਂ ਬਣਿਆ, ਫਿਰ ਉਹਨਾਂ ਨੇ ਯੂਕੇ ਦਾ ਬਣਾ ਲਿਆ ਤੇ ਫਿਰ ਉਹ ਉੱਧਰ ਹੀ ਜਾ ਕੇ ਰਹਿਣਾ ਸੀ। ਉਹਨਾਂ ਨੇ ਕੋਈ ਵੀ ਇੱਧਰ ਵਾਪਸ ਨਹੀਂ ਸੀ ਆਉਣਾ। ਫਿਰ ਉਹਨਾਂ ਨੇ ਕੰਮ ਕੀਤਾ ਹੌਲੀ ਹੌਲੀ, ਜਦੋਂ ਉਹਨਾਂ ਦਾ ਦਿਲ ਲੱਗ ਗਿਆ ਤੇ ਇਸੇ ਤਰ੍ਹਾਂ ਉੱਥੇ ਹੀ ਰਹੇ ਨੇ। ਤੇ ਗੱਲ ਕਰਦੇ ਹਾਂ ਕਿ ਉਸ ਦੇ ਫੇਵਰੇਟ ਸਿੰਗਰ ਦੀ, ਉਹ ਸਿੱਧੂ ਮੂਸੇਵਾਲਾ ਉਹਨਾਂ ਦਾ ਫੇਵਰੇਟ ਸਿੰਗਰ ਹੈ ਤੇ ਉਹ ਕੈਫੇ ਤੇ ਕੰਮ ਕਰਦੇ ਨੇ। ਇਹ ਉਹਨਾਂ ਦੀ ਲਾਈਫ ਦੇ ਬਾਰੇ ਸਾਰੀਆਂ ਆਪਾਂ ਤੁਹਾਨੂੰ ਡਿਟੇਲ ਦਿੱਤੀ ਹੈ। ਤੇ ਬਾਕੀ ਹੁਣ ਦੱਸਦੇ ਹਾਂ ਕਿ ਹਾਂ ਕਿ ਹੁਣ ਉਹਨਾਂ ਦੇ ਘਰੇ ਜੋ ਬੇਬੀ ਨੇ ਜਨਮ ਲਿਆ, ਉਹ ਬੇਬੀ ਬੁਆਏ ਆ। ਤੇ ਅਜੇ ਤੱਕ
ਇਮਾਨਬੀਰ ਸਿੰਘ।
ਤੇ ਇਹ ਉਸ ਨੂੰ ਸੰਭਾਲਣ ਦੇ ਲਈ ਉੱਥੇ ਉਹਨਾਂ ਨੂੰ ਹੈਲਪ ਦੀ ਲੋੜ ਸੀ ਤੇ ਇਹ ਸਹਿਜ ਨੇ, ਮਤਲਬ ਕਿ ਉਸ ਦੇ ਜਿਹੜਾ ਥੋੜ੍ਹਾ ਟਾਈਮ, ਜਿਹੜਾ ਸਹਿਜ ਹੈ, ਉਸ ਨੇ ਥੋੜ੍ਹਾ ਟਾਈਮ ਕਿ ਆਪਦੀ ਸਟੱਡੀ ਪਹਿਲਾਂ ਕੰਪਲੀਟ ਕੀਤੀ ਹੈ ਤੇ ਫਿਰ ਹੀ ਉਹਨਾਂ ਨੇ ਬੱਚੇ ਦੀ ਪਲੈਨਿੰਗ ਕੀਤੀ ਹੈ। ਤੇ ਇਸ ਤੋਂ ਬਾਅਦ ਇਸ ਤਰ੍ਹਾਂ ਹੁਣ ਉਹ ਇੱਕ ਹਿਸਾਬ ਤੇ ਉੱਧਰ ਉਹਨਾਂ ਦੇ ਘਰੇ ਬੇਬੀ ਹੋਇਆ ਤੇ ਹੁਣ ਉਹ ਉੱਧਰ ਪੱਕੇ ਹੀ ਨੇ, ਠੀਕ ਹੈ। ਤੇ ਉਹਨਾਂ ਦੀ ਜਿਹੜੀ ਸਹਿਜ ਦੀ ਮੰਮਾ ਹੈ, ਜਿਹੜੀ ਬੇਬੀ ਦੀ ਦਾਦੀ ਹੈ, ਉਹ ਉਸ ਨੂੰ ਉੱਧਰ ਸੰਭਾਲਣ ਦੇ ਲਈ ਗਈ ਹੈ ਕਿਉਂਕਿ ਉਹਨਾਂ ਨੂੰ ਇਕੱਲਿਆਂ ਨੂੰ ਬਹੁਤ ਔਖਾ ਹੋ ਜਾਂਦਾ ਹੈ। ਆਪਰੇਸ਼ਨ ਦੇ ਨਾਲ ਜਦੋਂ ਬੇਬੀ ਹੋਇਆ ਹੈ ਤੇ ਫਿਰ ਉਹਨੂੰ ਕੇਅਰ ਲਈ ਬਹੁਤ ਜ਼ਿਆਦਾ ਲੋੜ ਸੀ ਤੇ ਇਸ ਕਰਕੇ ਹੁਣ ਉਹਦੀ ਦਾਦੀ ਗਈ ਹੈ। ਤੇ ਇਹ ਵੀ ਕੋਈ ਪਤਾ ਨਹੀਂ ਕਿ ਕੱਲ੍ਹ ਨੂੰ ਨਾਨੀ ਨੂੰ ਵੀ ਜਾਣਾ ਪੈ ਸਕਦਾ ਹੈ, ਜਿਹੜੇ ਕਿ ਦਾ ਪੰਜਾਬ ਵਿੱਚ ਸ਼ੂਟਿੰਗ ਕਰਦੇ ਆ ਫਿਲਮਾਂ ਦੇ ਵਿੱਚ। ਤੇ ਇਸ ਤਰ੍ਹਾਂ ਜਿਹੜੀ ਉਹਨਾਂ ਦੀ ਪ੍ਰੀਤੀ, ਉਹ ਮਾਮੇ ਦੀ ਕੁੜੀ ਹੈ ਤੇ ਜਿਹੜਾ ਵਿੱਕੀ, ਉਹ ਉਸ ਦੀ ਭੂਆ ਦਾ ਮੁੰਡਾ ਹੈ, ਠੀਕ ਹੈ। ਇਸ ਤਰ੍ਹਾਂ ਉਹਨਾਂ ਦੀ ਰਿਸ਼ਤੇਦਾਰੀਆਂ ਦੇ ਵਿੱਚ ਕਾਫੀ ਰਿਸ਼ਤੇਦਾਰੀਆਂ, ਇਸ ਕਰਕੇ ਵੀ ਉਹਨਾਂ ਦੀ ਵਧੀਆ ਬੌਂਡਿੰਗ ਹੈ ਤੇ ਵਧੀਆ ਹੀ। ਤੇ ਕਈ ਲੋਕਾਂ ਦਾ ਬਹੁਤ ਜ਼ਿਆਦਾ ਸਵਾਲ ਸੀ ਕਿ ਹਾਂ, ਇਹਨਾਂ ਨਾਲ, ਉਹਨਾਂ ਨਾਲ ਇਹਨਾਂ ਦੀ ਲੜਾਈ ਹੋ ਗਈ ਹੈ ਜਾਂ ਇਸ ਤਰ੍ਹਾਂ, ਇਹ ਕੁਝ ਵੀ ਨਹੀਂ ਇੱਦਾਂ ਦਾ ਹੈਗਾ ਸੀ। ਜਦੋਂ ਉਹਨਾਂ ਦੇ ਘਰੇ ਬੇਬੀ ਹੋਇਆ ਸੀ, ਉਦੋਂ ਸਹਿਜ ਨੇ ਵਿੱਕੀ ਨੂੰ ਉਹ ਕਿ ਕੰਗ੍ਰੈਚੁਲੇਸ਼ਨ ਵੀ ਕਿਹਾ ਸੀ, ਵਧਾਈਆਂ ਵੀ ਦਿੱਤੀਆਂ ਸੀ ਤੇ ਮੈਸੇਜ ਵੀ ਕੀਤਾ ਸੀ। ਤੇ ਇਸ ਤਰ੍ਹਾਂ ਕਰਕੇ ਉਹ ਆਪਦੇ ਫੋਨ ਦੇ ਰਾਹੀਂ ਇਕੱਠੇ ਹੀ ਰਹੇ ਨੇ। ਬਾਕੀ ਇਹ ਆ ਕਿ ਉਹਨਾਂ ਦਾ ਗੋਲ ਲਾਈਫ ਦਾ ਕੁਝ ਹੋਰ ਸੀ ਤੇ ਇਹਨਾਂ ਦਾ ਕੁਝ ਹੋਰ ਸੀ, ਠੀਕ ਹੈ। ਇਹਨਾਂ ਨੇ ਆਪਦੇ YouTube ਨੂੰ ਫੁੱਲ ਟਾਈਮ ਦਿੱਤਾ, ਵਿੱਕੀ ਤੇ ਪ੍ਰੀਤੀ ਨੇ, ਤੇ ਬਾਕੀ ਉਹਨਾਂ ਨੇ ਆਪਦਾ, ਉਹਨਾਂ ਨੂੰ ਬਾਹਰ ਦਾ ਸ਼ੌਂਕ ਸੀ, ਉਹਨਾਂ ਨੇ ਉਹ ਆਪਦਾ ਪੂਰਾ ਕੀਤਾ, ਕਿਉਂਕਿ ਹਰੇਕ ਦਾ ਆਪਦਾ ਲਾਈਫ ਸਟਾਈਲ ਜੀਣ ਦੇ ਕੋਈ ਆਪਦੀ ਵੱਖਰੀ ਚੀਜ਼ ਹੁੰਦੀ ਏ। ਤੇ ਕਿਸੇ ਕਿਸੇ ਨੂੰ ਫੋਨ ਦਾ ਹੈਗਾ ਸੀ ਤੇ ਪਰ ਉਹਨਾਂ ਨੂੰ ਨਹੀਂ ਸੀ, ਉਹਨਾਂ ਨੇ ਕੁਝ ਅਲੱਗ ਸੋਚਿਆ ਸੀ। ਇਸ ਕਰਕੇ ਉਹਨਾਂ ਨੇ ਇਹ ਕੰਮ ਛੱਡ ਕੇ ਤੇ ਫਿਰ ਉੱਧਰ ਹੋ ਗਏ। ਫਿਰ ਉੱਧਰ ਜਾ ਕੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਹਾਂ, ਅਸੀਂ ਕਿ ਇਸ ਨੂੰ ਆਪਦੇ ਨਾਲ ਜੋੜੀ ਰੱਖੀਏ ਕਿ ਹਾਂ, ਅਸੀਂ ਇੱਕ ਵਧੀਆ ਨਾ ਕਿ ਸਾਡੀ ਪਹਿਚਾਣ ਬਣੀ ਹੈ। ਪਰ ਜਦੋਂ ਉੱਧਰ ਸ਼ਿਫਟਾਂ ਵਗੈਰਾ ਲਾਉਣੀਆਂ ਤੇ ਫਿਰ ਸਹਿਜ ਦਾ ਵੀ ਕਾਲਜ ਵਗੈਰਾ ਜਾਣ ਦਾ ਸੀ, ਇਸ ਕਰਕੇ ਉਸ ਨੂੰ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਹੋਣ ਕਰਕੇ ਕੰਮ ਵਿੱਚੋਂ ਵਿੱਚੋਂ ਪਾਉਂਦੇ ਵੀ ਰਹੇ ਮਹੀਨੇ ਵਿੱਚ ਇੱਕ ਦੋ ਵਲੌਗ। ਤੇ ਹੁਣ ਜਿਹੜਾ ਲਾਸਟ ਵਲੌਗ ਪਾਇਆ ਹੋਇਆ ਸੀ, ਉਹ 9 ਮੰਥ ਪਹਿਲਾਂ ਦਾ ਪਾਇਆ ਹੋਇਆ ਸੀ। ਤੇ ਜੇ ਉਹ ਉੱਧਰ ਵੀ ਰੈਗੂਲਰ ਰਹਿੰਦੇ ਤੇ ਸ਼ਾਇਦ ਕਿ ਹਾਂ ਹੁਣ ਤੱਕ ਉਹਨਾਂ ਦੀ ਵੀ ਕਾਫੀ ਜ਼ਿਆਦਾ ਪਹਿਚਾਣ ਬਣ ਜਾ ਸਕਦੀ ਸੀ। ਪਰ ਪਤਾ ਨਹੀਂ ਹੁਣ ਕੀ ਮਜਬੂਰੀਆਂ ਅਗਲੇ ਦੀ ਲਾਈਫ ਦੀਆਂ ਹੁੰਦੀਆਂ ਨੇ, ਜਿਹੜੀਆਂ ਅਗਲਾ ਸਾਹਮਣੇ ਨਹੀਂ ਲੈ ਕੇ ਆਉਂਦਾ। ਤੇ ਇਸ ਤਰ੍ਹਾਂ ਕਰਕੇ ਉਹਨਾਂ ਦੀ ਜ਼ਿੰਦਗੀ ਵਧੀਆ ਤੇ ਬਹੁਤ ਘੈਂਟ ਚੱਲਦੀ ਪਈ ਏ। ਤੇ ਹੁਣ ਉਹਨਾਂ ਦੇ ਘਰੇ ਪੁੱਤਰ ਨੇ ਜਨਮ ਲਿਆ ਹੈ ਤੇ ਹੁਣ ਦੇਖ ਤੇ ਬਹੁਤ ਹੀ ਸੋਹਣਾ ਜਿਹਾ ਬੇਬੀ ਏ। ਤੇ ਸਾਰੇ ਜਾਣੇ ਜ਼ਰੂਰ ਉਹਨਾਂ ਨੂੰ ਵਧਾਈਆਂ ਦਿਓ। ਜੇਕਰ ਤੁਹਾਨੂੰ ਵੀ ਉਹ ਵਧੀਆ ਲੱਗਦੇ ਨੇ ਤੇ ਜੇ ਇਸ ਵੀਡੀਓ ਤੋਂ ਵਧੀਆ ਜਾਣਕਾਰੀ ਮਿਲੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਵੀ ਤੁਸੀਂ ਦੱਸ ਸਕਦੇ ਹੋ ਕਿ ਆਪਾਂ ਕਿਹਨਾਂ ਦੇ ਬਾਰੇ ਵੀਡੀਓ ਲੈ ਕੇ ਆਈਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਤੇ ਨਵੀਂ ਕਹਾਣੀ ਦੇ ਨਾਲ, ਤੇ ਉਦੋਂ ਤੱਕ ਲਈ ਧੰਨਵਾਦ ਜੀ।